ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਚੱਕਰ ਨਾਲ ਸੰਬੰਧਿਤ ਖੇਤਰਫਲ, ਅਭਿਆਸ ਨੰਬਰ ਗਿਆਰਾਂ ਪੁਆਇੰਟ ਇੱਕ ਤੇ ਇਸ ਦੇ ਅਗਲੇ ਤਿੰਨ ਸਵਾਲ ਅੱਠਵਾਂ, ਨੌਵਾਂ, ਦਸਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਤੇ ਬੱਚਿਓ, ਇਹ ਚੇਤਾ ਰੱਖਣ ਵਾਲੀ ਗੱਲਾਂ ਹੈ, ਇਹ ਦੇਖ ਲਵੋ, ਅਰਧ ਵਿਆਸ ਆਰ ਵਾਲੇ ਚੱਕਰ ਦਾ ਘੇਰਾ ਦੋ ਪਾਈ ਆਰ ਬਰਾਬਰ ਪਾਈ ਡੀ। ਤੇ ਮੈਂ ਪਹਿਲੇ ਵੀ ਦੱਸਿਆ ਹੋਇਆ ਤੇ ਇੱਕ ਸਲਾਈਡ ਮੈਂ ਬਾਰ-ਬਾਰ ਪਾ ਦਿੰਦਾ ਤਾਂ ਕਿ ਤੁਹਾਨੂੰ ਜਿਹੜੇ ਸੂਤਰ ਨੇ ਚੰਗੀ ਤਰ੍ਹਾਂ ਕੰਠ ਹੋ ਜਾਣ। ਇਹਨਾਂ ਨੂੰ ਆਪਣੇ ਰਜਿਸਟਰ ਵਿੱਚ ਲਿਖ ਕੇ ਰੱਖ ਲਓ ਜਾਂ ਕਿਤੇ ਕਾਗਜ਼ ਤੇ ਲਿਖ ਕੇ ਬਾਹਰ ਕੰਧ ਦੇ ਆਪਣਾ ਉੱਤੇ ਕੰਧ ਦੇ ਉੱਤੇ ਟੰਗ ਲਵੋ ਤੇ ਆਉਂਦੇ ਜਾਂਦੇ ਇਹਨਾਂ ਤੇ ਨਿਗਾਹ ਮਾਰਦੇ ਰਹੋ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ। ਸੋ ਆਹ ਦੇਖੀਏ ਹੁਣ ਸਵਾਲ। ਤੇ ਬੱਚਿਓ, ਅੱਗੇ ਵਧਣ ਤੋਂ ਪਹਿਲੇ ਮੈਂ ਦੱਸ ਦਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ tenth English M C B, tenth English literature, tenth grammar, tenth science, ਫਿਰ P S E B tenth math English medium ਵਿੱਚ ਹੈਗੀ ਹੈ, ਤੇ ਫਿਰ ਹੈਗੀ ਹੈ ਇੱਕ tenth math notes, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ Panjabi Medium ਵਿੱਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਤੇ ਇੱਕ ਹੈਗੀ ਬੱਚੇ ਬੜੀ ਵਧੀਆ ਪਲੇਲਿਸਟ ਐਬਰੀਵੀਏਸ਼ਨਸ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ ਦੀਆਂ ਐਬਰੀਵੀਏਸ਼ਨਸ ਦਾ ਵਿਸਥਾਰ ਦੱਸਿਆ ਗਿਆ ਤੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹ ਗਿਆਨ ਦਾ ਖਜ਼ਾਨਾ ਹੈ, ਤੁਸੀਂ ਉਹਨੂੰ ਜ਼ਰੂਰ ਖੋਲ੍ਹ ਕੇ ਦੇਖੋ। ਸੋ ਸਾਇੰਸ ਔਰ ਇੰਗਲਿਸ਼ ਦੀਆਂ ਲੋੜਾਂ ਵੀ ਤੁਹਾਡੀਆਂ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਅੱਠਵਾਂ ਸਵਾਲ। ਬੱਚੇ, ਇਹ ਸਵਾਲ ਦੇਖਣ ਨੂੰ ਬੜੇ ਵੱਡੇ ਲੱਗਦੇ ਰਹੇ ਨੇ ਲੱਗ ਰਹੇ ਨੇ ਜਿਹੜੇ ਅਸੀਂ ਤਿੰਨ ਕਰਾਂਗੇ, ਚਿੱਤਰ ਦਿੱਤੇ ਨੇ ਨਾਲ, ਪਰ ਇਹ ਹੈ ਬੜੇ ਸੌਖੇ, ਠੀਕ ਹੈ। ਸੋ ਕਹਿੰਦੇ ਪੰਦਰਾਂ ਸੈਂਟੀਮੀਟਰ ਭੁਜਾ ਵਾਲੇ ਇੱਕ ਵਰਗਾਕਾਰ, ਸੋ ਪਹਿਲੇ ਦੱਸਦਾ ਵਰਗਾਕਾਰ ਹੈਗਾ, ਭਾਵ ਚਾਰੋਂ ਭੁਜਾਵਾਂ ਬਰਾਬਰ ਹੋਣਗੀਆਂ, ਘਾਹ ਦੇ ਮੈਦਾਨ ਦੇ ਇੱਕ ਕੋਨੇ ਤੇ। ਇਹ ਬੱਚੇ ਪੰਦਰਾਂ ਸੈਂਟੀਮੀਟਰ ਨਹੀਂ, ਪੰਦਰਾਂ ਮੀਟਰ ਹੈਗਾ। ਇਹ ਤੁਹਾਡੀ ਕਿਤਾਬ 'ਚ ਗਲਤ ਗੱਲ ਛਪੀ ਹੋਈ ਹੈ। ਪੰਦਰਾਂ ਸੈਂਟੀਮੀਟਰ ਦੀ ਭੁਜਾ ਵਾਲਾ ਕੋਈ ਖੇਤ ਨਹੀਂ ਹੁੰਦਾ, ਠੀਕ ਹੈ। ਸੋ ਇਹ ਪੰਦਰਾਂ ਮੀਟਰ ਹੈ। ਤੇ ਲੱਗੇ ਕਿੱਲੇ ਨਾਲ ਘੋੜੇ ਨੂੰ ਪੰਜ ਮੀਟਰ ਲੰਬੀ ਰੱਸੀ ਨਾਲ ਬੰਨਿਆ ਹੋਇਆ ਹੈ। ਇਹ ਕੋਨੇ ਤੇ ਬੱਚੇ ਖੂੰਟੀ ਹੈਗੀ ਹੈ, ਇਹ ਰੱਸੀ ਹੈਗੀ ਪੰਜ ਮੀਟਰ ਹੈਗੀ ਹੈ। ਸੋ ਬੱਚੇ, ਇਹ ਸਪਸ਼ਟ ਹੈਗਾ ਕਿ ਇਹ ਜਿਹੜਾ ਹੈਗਾ ਘੋੜਾ ਜੇ ਪੂਰਾ ਜਾਏਗਾ ਤੇ ਪੰਜ ਮੀਟਰ ਤੱਕ ਹੀ ਇਹਦਾ ਘੇਰਾ ਬਣੇਗਾ। ਮਤਲਬ ਕਿ ਇਹ ਘੇਰਾ ਕੀ, ਮਤਲਬ ਕਿ ਅਰਧ ਵਿਆਸ ਜਿਹੜਾ ਹੈ, ਇਹ ਘੋੜਾ ਇੱਥੋਂ ਦੀ ਲੈ ਕੇ ਪੰਜ ਮੀਟਰ ਜਾ ਸਕਦਾ ਹੈ, ਇੱਥੇ ਵੀ ਪੰਜ ਮੀਟਰ, ਪੰਜ ਮੀਟਰ, ਪੰਜ ਮੀਟਰ, ਪੰਜ ਮੀਟਰ, ਭਾਵ ਇਹ ਕੋਨੇ ਤੋਂ ਲੈ ਕੇ ਇਹ ਘੋੜਾ ਪੰਜ ਮੀਟਰ ਹੀ ਜਾ ਸਕਦਾ ਹੈ, ਠੀਕ ਹੈ। ਦੇਖੋ ਚਿੱਤਰ ਹੈ ਵਾਲਾ। ਸੋ ਪਹਿਲਾ ਭਾਗ ਹੈ ਮੈਦਾਨ ਦੇ ਉਸ ਭਾਗ ਦਾ ਖੇਤਰਫਲ ਜਿੱਥੇ ਘੋੜਾ ਘਾਹ ਚਰ ਸਕਦਾ ਹੈ, ਉਹਦਾ ਖੇਤਰਫਲ ਪਤਾ ਕਰਨਾ ਹੈ, ਠੀਕ ਹੈ। ਤੇ ਫਿਰ ਤੇ ਕਹਿੰਦੇ ਪਤਾ ਕਰੋ ਮੈਦਾਨ ਦੇ ਉਸ ਭਾਗ ਦਾ ਖੇਤਰਫਲ ਜਿੱਥੇ ਘੋੜਾ ਘਾਹ ਚਰ ਸਕਦਾ ਹੈ ਤੇ ਚਰੇ ਜਾਣ ਵਾਲੇ ਖੇਤਰਫਲ ਵਿੱਚ ਵਾਧਾ ਜੇਕਰ ਘੋੜੇ ਨੂੰ ਪੰਜ ਮੀਟਰ ਲੰਬੀ ਰੱਸੀ ਦੇ ਸਥਾਨ ਤੇ ਦਸ ਮੀਟਰ ਲੰਬੀ ਰੱਸੀ ਨਾਲ ਬੰਨ੍ਹ ਦਿੱਤਾ ਜਾਵੇ। ਤੇ ਕਹਿੰਦੇ ਜੇ ਰੱਸੀ ਦਸ ਮੀਟਰ ਕਰ ਦਿੱਤੀ ਜਾਵੇ ਤੇ ਫਿਰ ਚਰੇ ਜਾਣ ਵਾਲਾ ਜਿਹੜਾ ਏਰੀਆ ਹੈ, ਖੇਤਰ ਹੈਗਾ, ਉਹਦਾ ਖੇਤਰ ਵਿੱਚ ਕਿੰਨਾ ਵੱਧ ਜਾ ਕਿੰਨਾ ਵਾਧਾ ਹੋਏਗਾ, ਠੀਕ ਹੈ। ਆਓ ਦੇਖੀਏ।
ਸੋ ਬੱਚਿਓ, ਇਹਨੂੰ ਮੈਂ ਹਰੇ ਰੰਗ ਦਾ ਖੇਤ ਬਣਾਤਾ ਤੁਹਾਡੇ ਲਈ ਸੌਖਾ ਕਰਨ ਲਈ। ਸੋ ਇਹ ਪੰਜ ਮੀਟਰ ਦੀ ਰੱਸੀ ਹੈ, ਇੱਥੇ ਵੀ ਪੰਜ ਮੀਟਰ ਆਏਗੀ, ਇੱਥੇ ਵੀ ਪੰਜ ਮੀਟਰ ਆਏਗੀ। ਵੀ ਘੋੜਾ ਇਸ ਸਿਰੇ ਤੋਂ ਜਾ ਕੇ ਇੱਥੇ ਤੱਕ ਇਹ ਇੰਨੀ ਘਾਹ ਹੀ ਚਰ ਸਕਦਾ ਹੈ। ਤੇ ਵਰਗ ਸਾਨੂੰ ਪਤਾ ਬੱਚਿਓ, ਵਰਗ ਦਾ ਹਰ ਇੱਕ ਕੋਨਾ ਜਿਹੜਾ ਹੈ ਉਹ ਕੋਣ ਹੈਗਾ ਉਹ ਨੱਬੇ ਡਿਗਰੀ ਦਾ ਹੁੰਦਾ ਹੈ। ਠੀਕ ਹੈ। ਸਪਸ਼ਟ ਹੈ ਕਿ ਮੈਦਾਨ ਦੇ ਜਿਸ ਹਿੱਸੇ ਵਿੱਚ ਘੋੜਾ ਘਾਹ ਚਰ ਸਕਦਾ ਹੈ ਉਹ ਅਰਧ ਵਿਆਸ ਪੰਜ ਮੀਟਰ ਅਤੇ ਕੋਣ ਨੱਬੇ ਮੀਟਰ ਦੁਆਰਾ ਬਣਾਇਆ ਅਰਧਵਿਆਸੀ ਖੰਡ ਹੋਵੇਗਾ। ਇਹ ਦੇਖੋ, ਇਹ ਅਰਧਵਿਆਸੀ ਖੰਡ ਬਣ ਗਿਆ ਬੱਚਿਓ, ਅਰਧਵਿਆਸੀ ਖੰਡ ਜਿਹਦਾ ਅਰਧ ਵਿਆਸ ਪੰਜ ਮੀਟਰ ਹੈ ਤੇ ਕੋਣ ਜਿਹੜਾ ਹੈ ਉਹ ਨੱਬੇ ਡਿਗਰੀ ਹੈ, ਕਿਉਂਕਿ ਜੇ ਇਹਨੂੰ ਇਹਦਾ ਪੂਰਾ ਕਰ ਦਈਏ ਤੇ ਇਹ ਪੂਰਾ ਚੱਕਰ ਬਣ ਜਾਏਗਾ। ਤੇ ਇਹ ਕੀ ਬਣ ਗਿਆ ਬੱਚਿਓ? ਇਹਦਾ ਅਰਧਵਿਆਸੀ ਖੰਡ ਬਣ ਗਿਆ। ਬਸ ਇੰਨੀ ਕਹਾਣੀ ਹੈ, ਹੋਰ ਕੁਝ ਨਹੀਂ। ਫਿਰ ਅਸੀਂ ਜਾਣਦੇ ਹਾਂ ਕਿ ਅਰਧਵਿਆਸੀ ਅਰਧ ਵਿਆਸ ਆਰ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਵਰਗ। ਸੋ ਪਹਿਲਾ ਭਾਗ, ਸੋ ਪੰਜ ਮੀਟਰ ਅਰਧ ਵਿਆਸ ਅਤੇ ਕੋਣ ਨੱਬੇ ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਹੋ ਜਾਏਗਾ ਨੱਬੇ ਬਟਾ ਤਿੰਨ ਸੌ ਸੱਠ ਗੁਣਾ ਤਿੰਨ ਪੁਆਇੰਟ ਇੱਕ ਚਾਰ ਕਿਹਾ ਪਾਈ ਲੈਣ ਨੂੰ, ਗੁਣਾ ਪੰਜ ਗੁਣਾ ਪੰਜ, ਤੇ ਸਿਫਰ ਨਾਲ ਸਿਫਰ ਕੱਟ ਗਿਆ ਤੇ ਨੌ ਚੌਕ ਛੱਤੀ, ਇੱਕ ਬਟਾ ਚਾਰ ਗੁਣਾ ਤਿੰਨ ਪੁਆਇੰਟ ਇੱਕ ਚਾਰ ਤੇ ਪੰਜ ਪੰਜਾ ਪੱਚੀ। ਤੇ ਬੱਚਿਓ, ਇਹ ਜਿੱਲੇ ਇਹ ਦੋਨਾਂ ਨੂੰ ਗੁਣਾ ਕਰਕੇ ਚਾਰ ਨਾਲ ਭਾਗ ਕੀਤਾ ਤੇ ਉੱਨੀ ਪੁਆਇੰਟ ਛੇ ਦੋ ਪੰਜ ਮੀਟਰ ਵਰਗ ਆ ਗਿਆ। ਇਹੀ ਖੇਤਰ ਹੈ। ਤੇ ਇਹਨੂੰ ਅੱਗੇ ਇੱਦਾਂ ਲਾਈਨ ਲਿਖ ਦੇਣੀ ਹੈ ਇੱਦਾਂ ਵਾਲੀ, ਭਾਵ ਉਸ ਭਾਗ ਦਾ ਖੇਤਰਫਲ ਜਿੱਥੇ ਘੋੜਾ ਘਾਹ ਚਰ ਸਕਦਾ ਹੈ ਬਰਾਬਰ ਉੱਨੀ ਪੁਆਇੰਟ ਛੇ ਦੋ ਪੰਜ ਮੀਟਰ ਵਰਗ। ਪਹਿਲਾ ਭਾਗ ਹੋ ਗਿਆ। ਠੀਕ ਹੈ ਜੀ, ਕਿੰਨਾ ਸੌਖਾ ਹੈ ਦੇਖੋ। ਦੂਜਾ ਭਾਗ, ਜੇਕਰ ਰੱਸੀ ਦਸ ਮੀਟਰ ਹੋ ਜਾਵੇ ਤਾਂ ਚਰੇ ਜਾਣ ਵਾਲੇ ਹਿੱਸੇ ਦਾ ਖੇਤਰਫਲ ਹੋ ਜਾਏਗਾ ਨੱਬੇ ਬਟਾ ਤਿੰਨ ਸੌ ਸੱਠ ਗੁਣਾ ਤਿੰਨ ਪੁਆਇੰਟ ਇੱਕ ਚਾਰ, ਹੁਣ ਦਸ ਗੁਣਾ ਦਸ ਹੋ ਜਾਏਗਾ, ਕਿਉਂਕਿ ਆਰ ਜਿਹੜਾ ਹੈ, ਅਰਧ ਵਿਆਸ ਜਿਹੜਾ ਉਹ ਦਸ ਮੀਟਰ ਹੋ ਗਿਆ। ਸੋ ਫਿਰ ਇੱਕ ਬਟਾ ਚਾਰ ਗੁਣਾ ਤਿੰਨ ਪੁਆਇੰਟ ਇੱਕ ਚਾਰ ਗੁਣਾ ਸੌ। ਸੋ ਇਹ ਕੀ ਹੋ ਜਾਏਗਾ ਬੱਚਿਓ? ਅਠੱਤਰ ਪੁਆਇੰਟ ਪੰਜ ਮੀਟਰ ਵਰਗ ਆ ਗਿਆ, ਜਿੱਲੇ ਇਹ ਤਿੰਨ ਸੌ ਚੌਦਾਂ ਨੂੰ ਚਾਰ ਨਾਲ ਭਾਗ ਕੀਤਾ। ਪਰ ਉਹਨਾਂ ਨੇ ਕਿਹਾ ਵਾਧਾ ਕਿੰਨਾ ਹੋਏਗਾ? ਸੋ ਚਰੇ ਜਾਣ ਵਾਲੇ ਖੇਤਰਫਲ ਵਿੱਚ ਵਾਧਾ ਅਠੱਤਰ ਪੁਆਇੰਟ ਪੰਜ ਤੇ ਘਟਾ ਉੱਨੀ ਪੁਆਇੰਟ ਛੇ ਦੋ ਪੰਜ ਬਰਾਬਰ ਅਠਵੰਜਾ ਪੁਆਇੰਟ ਅੱਠ ਸੱਤ ਪੰਜ ਮੀਟਰ ਵਰਗ। ਡਬਲ ਨਹੀਂ ਹੋਏਗਾ ਬੱਚਿਓ। ਇਹ ਦੇਖੋ, ਇਹ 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 ਨਾ ਸੋਚੇ ਕਿ ਉੱਨੀ ਦਾ ਅਠੱਤੀ ਹੋ ਜਾਏਗਾ, ਇੱਦਾਂ ਨਹੀਂ ਹੈਗਾ। ਮਤਲਬ ਉੱਨੀ ਦੂਣਾ ਅਠੱਤੀ, ਤੁਸੀਂ ਕਹੋ ਜੀ ਇਹ ਅਰਧ ਵਿਆਸ ਪੰਜ ਮੀਟਰ ਕਰ, ਪਹਿਲੇ ਪੰਜ ਸੀ ਤੇ ਹੁਣ ਦਸ ਕਰਦੇ ਤਾਂ ਦੁੱਗਣਾ ਨਹੀਂ ਹੋ ਜਾਏਗਾ ਬੱਚਿਓ, ਇਹ ਦੁੱਗਣੇ ਤੋਂ ਕਿੰਨਾ ਜ਼ਿਆਦਾ ਹੋ ਜਾਏਗਾ, ਉੱਨੀ ਹੈ ਦੇਖੋ ਇਹ, ਠੀਕ ਹੈ। ਸੋ ਇਸ ਗੱਲ ਦਾ ਖਿਆਲ ਰੱਖਣਾ ਹੈ, ਇਹ ਚਾਰ ਨਹੀਂ ਛੱਤੀ, ਚਾਰ ਆਲਮੋਸਟ ਚਾਰ ਗੁਣਾ ਤੋਂ ਜ਼ਿਆਦਾ ਹੋ ਜਾਏਗਾ। ਠੀਕ ਹੈ। ਸੋ ਇਸ ਗੱਲ ਦਾ ਖਿਆਲ ਰੱਖਣਾ ਬਸ। ਇਹ ਤਾਂ ਹੀ ਇਹਨਾਂ ਨੇ ਦਿੱਤਾ ਵੀ ਤਾਂ ਕਿ ਤੁਹਾਨੂੰ ਥੋੜ੍ਹਾ ਆਈਡੀਆ ਲੱਗ ਜਾਏ ਕਿ ਅਰਧ ਵਿਆਸ ਡਬਲ ਕਰਨ ਦੇ ਨਾਲ ਖੇਤਰਫਲ ਇਕੱਲਾ ਡਬਲ ਨਹੀਂ ਹੋ ਜਾਂਦਾ, ਉਹ ਚਾਰ ਗੁਣਾ ਹੋ ਜਾਂਦਾ ਆਲਮੋਸਟ। ਠੀਕ ਹੈ। ਸੋ ਇਹ ਦੇਖੋ, ਅੱਗੇ ਚਲੀਏ ਹੁਣ ਸਵਾਲ ਦੂ ਨੌ, ਅਗਲਾ ਨੌਵਾਂ ਸਵਾਲ ਆ ਗਿਆ। ਇੱਕ ਚੱਕਰਾਕਾਰ ਬਰੂਚ, ਬਰੂਚ ਹੁੰਦਾ ਬੱਚਿਓ ਜਿਹਦਾ ਕਲਿੱਪ ਜਾਂ ਬੀਬੀਆਂ ਲਾਉਂਦੀਆਂ ਜੂੜੇ ਨੂੰ, ਹਨਾ, ਗੋਲ ਰੰਗ ਦਾ, ਇੱਕ ਆਪਣਾ ਗੋਲ ਆਕਾਰ ਦਾ ਹੁੰਦਾ ਹੈ। ਠੀਕ ਹੈ। ਇੱਕ ਚੱਕਰਾਕਾਰ ਬਰੂਚ ਨੂੰ ਚਾਂਦੀ ਦੇ ਤਾਰ ਨਾਲ ਬਣਾਇਆ ਜਾਣਾ ਹੈ ਜਿਸ ਦਾ ਵਿਆਸ ਪੈਂਤੀ ਮਿਲੀਮੀਟਰ ਹੈ। ਭਾਵ ਇਹ ਵਿਆਸ ਪੈਂਤੀ, ਇਹ ਤਾਰਾਂ ਨੇ ਦੇਖੋ, ਇੱਕ ਇਹ ਤਾਰਾਂ ਤਾਰਾਂ ਨੇ ਤੇ ਇਹ ਆਸ-ਪਾਸ ਵੀ ਤਾਰ ਹੈਗੀ, ਚਾਂਦੀ ਦੀ ਤਾਰ ਹੈਗੀ ਹੈ।
ਤਾਰ ਨੂੰ ਚੱਕਰ ਦੇ ਪੰਜ ਵਿਆਸਾਂ ਨੂੰ ਬਣਾਉਣ ਵਿੱਚ ਵਰਤਿਆ ਗਿਆ ਹੈ। ਇਹ ਦੇਖੋ, ਇਹ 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 ਪੰਜ ਵਿਆਸ ਨੇ। ਦੇਖੋ, ਇੱਥੋਂ ਸ਼ੁਰੂ ਕਰੋ, ਇੱਕ, ਦੋ, ਤਿੰਨ, ਚਾਰ ਤੇ ਪੰਜ, ਤੇ ਇਹ ਪੰਜਵਾਂ, ਇਹ ਛੇਵਾਂ ਤੇ ਫਿਰ ਇਹੀ ਆ ਜਾਏਗਾ। ਸੋ ਪੰਜ ਵਿਆਸ ਨੇ, ਇੱਕ ਇਹ ਇੱਥੇ ਤੱਕ, ਦੋ, ਤਿੰਨ, ਚਾਰ ਤੇ ਪੰਜ ਵਿਆਸਾਂ ਨੂੰ ਬਣਾਉਣ ਵਿੱਚ ਵਰਤਿਆ ਗਿਆ ਹੈ, ਜੋ ਉਸ ਨੂੰ ਦਸ ਬਰਾਬਰ ਅਰਧ ਵਿਆਸੀ ਖੰਡਾਂ ਵਿੱਚ ਵੰਡਦੀ ਹੈ। ਇਹ ਦੇਖੋ, ਇੱਕ ਖੰਡ ਇਹ ਹੋ ਗਿਆ, ਇਹ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਤੇ ਦਸਵਾਂ। ਦਸ ਖੰਡ ਬਣ ਗਏ ਬਰਾਬਰ ਅਰਧ ਵਿਆਸੀ ਖੰਡ। ਤੇ ਅਰਧ ਵਿਆਸ ਹੈਗਾ ਪੰਤਾਲੀ, ਪੈਂਤੀ, ਪੈਂਤੀ ਦਾ ਅੱਧਾ ਹੋ ਜਾਏਗਾ। ਪੈਂਤੀ ਦੇ ਵਿਆਸ ਹੈਗਾ ਨਾ, ਸੋ ਪੈਂਤੀ ਦਾ ਅੱਧਾ ਸਤਾਰਾਂ ਪੁਆਇੰਟ ਪੰਜ ਅਰਧ ਵਿਆਸ ਹੋ ਜਾਏਗਾ। ਕਹਿੰਦੇ ਚਿੱਤਰ ਦੇਖੋ, ਜਿਵੇਂ ਕਿ ਚਿੱਤਰ ਬਾਰਾਂ ਪੁਆਇੰਟ ਇੱਕ ਦੋ ਵਿੱਚ ਦਰਸਾਇਆ ਗਿਆ ਹੈ, ਤੇ ਪਤਾ ਕਰੋ ਕੁੱਲ ਲੋੜੀਂਦੀ ਚਾਂਦੀ ਦੇ ਤਾਰ ਦੀ ਲੰਬਾਈ ਕਿੰਨੀ ਹੋਏਗੀ। ਇਹ ਇਹ ਪੂਰੀ ਇੱਕ ਤੇ ਇਹ ਤਾਰ ਗੋਲ ਬਣਾਉਣ ਨੂੰ ਤੇ ਵਿਆਸਾਂ ਵਿੱਚ ਲੱਗੀ ਤਾਰ। ਦੂਜਾ ਭਾਗ ਬਰੂਚ ਦੇ ਹਰ ਇੱਕ ਹਰੇਕ ਅਰਧ ਵਿਆਸੀ ਖੰਡ ਦਾ ਖੇਤਰਫਲ। ਆਓ ਕਰੀਏ, ਇਹ ਵੀ ਬੜਾ ਸੌਖਾ ਹੈ। ਸੋ ਪਹਿਲਾ ਭਾਗ ਬਰੂਚ ਦਾ ਵਿਆਸ ਡੀ ਪੈਂਤੀ ਮਿਲੀਮੀਟਰ ਹੈ। ਸੋ ਬਰੂਚ ਦਾ ਅਰਧ ਵਿਆਸ ਆਰ ਬਰਾਬਰ ਪੈਂਤੀ ਬਟਾ ਦੋ ਬਰਾਬਰ ਸੱਤ ਪੁਆਇੰਟ ਸਤਾਰਾਂ ਪੁਆਇੰਟ ਪੰਜ ਮਿਲੀਮੀਟਰ ਹੋ ਜਾਏਗਾ। ਬਰੂਚ ਵਿੱਚ ਲੱਗੀ ਕੁੱਲ ਤਾਰ ਕਿੰਨੀ ਹੈ ਬੱਚੋ? ਬਰੂਚ ਦਾ ਘੇਰਾ, ਇੱਕ ਤੇ ਘੇਰਾ ਲੱਗਾ ਤੇ ਜਮਾ ਪੰਜ ਗੁਣਾ ਬਰੂਚ ਦਾ ਵਿਆਸ, ਇਹੀ ਤਾਰ ਲੱਗੀ, ਹੋਰ ਤੇ ਲੱਗੀ ਨਹੀਂ। ਪੰਜ ਵਿਆਸ ਬਣਾਏ ਨੇ ਤੇ ਇੱਕ ਘੇਰਾ ਹੈਗਾ। ਸੋ ਬਰੂਚ ਦਾ ਘੇਰਾ ਪਾਈ ਡੀ ਜਾਂ ਦੋ ਪਾਈ ਆਰ ਕਹਿ ਲਓ ਜਾਂ ਪਾਈ ਡੀ ਕਹਿ ਲਓ, ਜਮਾ ਪੰਜ ਗੁਣਾ ਡੀ, ਡੀ ਹੈਗਾ ਡਾਇਮੀਟਰ, ਵਿਆਸ ਹੈਗੇ ਨੇ ਪੰਜ। ਸੋ ਬਾਈ ਬਟਾ ਸੱਤ ਗੁਣਾ ਪੈਂਤੀ, ਡੀ ਪੈਂਤੀ ਹੈ, ਜਮਾ ਪੰਜ ਗੁਣਾ ਪੈਂਤੀ, ਠੀਕ ਹੈ। ਤੇ ਸੱਤੂ ਪੰਜਾ ਪੈਂਤੀ ਤੇ ਹੋ ਗਿਆ ਬਾਈ ਗੁਣਾ ਪੰਜ ਜਮਾ ਪੰਜ ਗੁਣਾ ਪੈਂਤੀ। ਹੁਣ ਬੱਚੇ ਪੰਜ ਇੱਥੇ ਔਰ ਪੰਜ ਇੱਥੇ ਦੋਨੋਂ ਪਦਾਂ ਵਿੱਚ ਸਾਂਝਾ ਹੈਗਾ, ਸੋ ਪੰਜ ਬਾਹਰ ਲੈ ਲਿਆ। ਸੋ ਬੱਚਿਓ ਬੱਚਿਓ ਅਸੀਂ ਥੋੜ੍ਹੀ ਜਿਹੀ ਆਪਣੀ ਜਿਹੜਾ ਅਸੀਂ ਪੜ੍ਹਦੇ ਆਏ ਹਾਂ ਛੋਟੀ ਕਲਾਸਾਂ ਵਿੱਚ ਅਲਜਬਰਾ, ਬੀਜ ਗਣਿਤਕ, ਉਹਨੂੰ ਉਹਦੀ ਅਸੀਂ ਵਰਤੋਂ ਵੀ ਕਰਨੀ ਹੈ ਤਾਂ ਕਿ ਇਹ ਸਾਡਾ ਕੰਮ ਸੌਖਾ ਹੋ ਜਾਏ। ਅਸੀਂ ਇਹ ਨਹੀਂ ਵੇਲੇ ਪੰਜ ਨੂੰ ਪੈਂਤੀ ਨਾਲ ਗੁਣਾ ਕਰੋ, ਫਿਰ ਪੰਜ ਨੂੰ ਬਾਈ ਨਾਲ ਗੁਣਾ ਕਰੋ, ਦੋ ਵਾਰ ਗੁਣਾ ਕਰੋ, ਨਹੀਂ। ਪੰਜ ਨੂੰ ਅਸੀਂ ਸਾਂਝਾ ਬਾਹਰ ਲੈ ਲੈਣਾ ਤੇ ਅੰਦਰ ਆ ਜਾਏਗਾ ਬਾਈ ਜਮਾ ਪੈਂਤੀ। ਸੋ ਬਾਈ ਜਮਾ ਪੈਂਤੀ ਹੋ ਸਤਵੰਜਾ। ਹੁਣ ਸਿੱਧਾ ਇੱਕ ਵਾਰ ਗੁਣਾ ਕਰਨਾ ਹੈ, ਪੰਜ ਨੂੰ ਸਤਵੰਜਾ ਨਾਲ ਗੁਣਾ ਕਰਕੇ ਦੋ ਸੌ ਪਚਾਸੀ ਮਿਲੀਮੀਟਰ ਆ ਗਿਆ। ਇਸ ਤਰ੍ਹਾਂ ਕੁੱਲ ਲੋੜੀਂਦੀ ਚਾਂਦੀ ਦੀ ਤਾਰ ਦੀ ਲੰਬਾਈ ਹੋ ਗਈ ਦੋ ਸੌ ਪਚਾਸੀ ਮਿਲੀਮੀਟਰ। ਇਹ ਹੋ ਗਿਆ ਪਹਿਲਾ ਭਾਗ। ਹੁਣ ਦੂਜਾ ਭਾਗ, ਪੰਜ ਵਿਆਸ ਬਰੂਚ ਨੂੰ ਦਸ ਬਰਾਬਰ ਅਰਧ ਵਿਆਸੀ ਖੰਡਾਂ ਵਿੱਚ ਵੰਡਦੇ ਹਨ, ਬਰਾਬਰ ਦੇ। ਭਾਵ ਇੱਕ ਅਰਧ ਵਿਆਸੀ ਖੰਡ ਦਾ ਖੇਤਰਫਲ ਬਰੂਚ ਦੇ ਖੇਤਰਫਲ ਦਾ ਦਸਵਾਂ ਹਿੱਸਾ ਹੈ। ਬਸ ਸਿੱਧੀ ਗੱਲ ਹੈ, ਦਸ ਬਰਾਬਰ ਹਿੱਸਿਆਂ 'ਚ ਵੰਡਦਾ। ਸੋ ਪੂਰੇ ਬਰੂਚ ਦਾ ਖੇਤਰਫਲ ਕੱਢ ਲਓ, ਫਿਰ ਦਸ ਨਾਲ ਤਕਸੀਮ ਕਰ ਦਿਓ, ਦਸ ਨਾਲ ਭਾਗ ਕਰ ਦਿਓ ਤੇ ਆ ਜਾਏਗਾ। ਸੋ ਬਰੂਚ ਦਾ ਖੇਤਰਫਲ ਬਰਾਬਰ ਪਾਈ ਆਰ ਵਰਗ, ਬਾਈ ਬਟਾ ਸੱਤ ਗੁਣਾ ਸਤਾਰਾਂ ਪੁਆਇੰਟ ਪੰਜ ਗੁਣਾ ਸਤਾਰਾਂ ਪੁਆਇੰਟ ਪੰਜ। ਸੋ ਇਹ ਸਤਾਰਾਂ ਪੁਆਇੰਟ ਪੰਜ ਸੱਤ ਨਾਲ ਭਾਗ ਹੁੰਦਾ। ਸੋ ਬਾਈ ਗੁਣਾ ਦੋ ਪੁਆਇੰਟ ਪੰਜ ਆ ਗਿਆ ਗੁਣਾ ਸਤਾਰਾਂ ਪੁਆਇੰਟ ਪੰਜ ਬਰਾਬਰ ਨੌ ਸੌ ਬਾਹਠ ਪੁਆਇੰਟ ਪੰਜ ਮਿਲੀਮੀਟਰ ਵਰਗ। ਸੋ ਹਰੇਕ ਅਰਧ ਵਿਆਸੀ ਖੰਡ ਦਾ ਖੇਤਰਫਲ ਕਿੰਨਾ ਹੋ ਗਿਆ? ਨੌ ਸੌ ਬਾਹਠ ਪੁਆਇੰਟ ਪੰਜ ਬਟਾ ਦਸ, ਤੇ ਇਹ ਕਿ ਦਸ ਦਸਵਾਂ ਹਿੱਸਾ ਹੈ, ਸੋ ਇਹ ਇੱਥੇ ਦਸ਼ਮਲਵ ਇੱਥੇ ਆ ਜਾਏਗਾ। ਸੋ ਛਿਆਨਵੇਂ ਪੁਆਇੰਟ ਦੋ ਪੰਜ ਮਿਲੀਮੀਟਰ ਵਰਗ ਇਹ ਸਾਡਾ ਆ ਗਿਆ ਜਵਾਬ। ਹੁਣ ਦਸਵਾਂ ਸਵਾਲ ਦੇਖੀਏ।
ਦਸਵਾਂ ਸਵਾਲ ਹੀ ਬੜਾ ਸੌਖਾ ਹੈ ਬੱਚਿਓ। ਇੱਕ ਛਤਰੀ ਵਿੱਚ ਅੱਠ ਤਾਰਾਂ ਹਨ। ਇਹ ਜਿੱਦਾਂ ਬਰੂਚ ਵਾਲਾ ਸਵਾਲ ਹੈ ਉਸੇ ਕਿਸਮ ਦਾ ਹੈ। ਉਹ 'ਚ ਸੀਗੇ ਦਸ ਹਿੱਸੇ ਬਣ ਗਏ ਸੀਗੇ, ਇਹ 'ਚ ਅੱਠ ਬਣਨਗੇ, ਠੀਕ ਹੈ ਨਾ। ਸੋ ਇੱਕ ਛਤਰੀ ਵਿੱਚ ਅੱਠ ਤਾਰਾਂ ਹਨ ਜੋ ਬਰਾਬਰ ਦੂਰੀ ਤੇ ਲੱਗੀਆਂ ਹੋਈਆਂ ਹਨ। ਛਤਰੀ ਨੂੰ ਪੰਤਾਲੀ ਸੈਂਟੀਮੀਟਰ ਅਰਧ ਵਿਆਸ ਵਾਲਾ ਇੱਕ ਸਪਾਟ ਚੱਕਰ ਮੰਨਦੇ ਹੋਏ, ਸਪਾਟ ਬਣੇ ਇੱਕ ਸਿੱਧਾ ਪੱਧਰਾ ਚੱਕਰ ਮੰਨ ਲਵੋ, ਅਜੇ ਤਾਂ ਚੱਕਰ ਬਣਿਆ ਹੋਇਆ, ਤੇ ਅੱਠ ਤਾਰਾਂ ਨੇ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਠੀਕ ਹੈ। ਸੋ ਅੱਠ ਬਰਾਬਰ ਹਿੱਸੇ ਵੰਡੇ ਗਏ। ਸੋ ਬੱਚਿਓ ਇਹ ਕੀ ਬਣ ਗਏ? ਅੱਠ ਅਰਧਵਿਆਸੀ ਖੰਡ ਬਣ ਗਏ, ਠੀਕ ਹੈ। ਸੋ ਛਤਰੀ ਨੂੰ ਪੰਤਾਲੀ ਸੈਂਟੀਮੀਟਰ ਅਰਧ ਵਿਆਸ ਵਾਲਾ ਇੱਕ ਸਪਾਟ ਚੱਕਰ ਮੰਨਦੇ ਹੋਏ ਇਸ ਦੀਆਂ ਦੋ ਲਗਾਤਾਰ ਤਾਰਾਂ, ਦੋ ਲਗਾਤਾਰ ਤਾਰਾਂ ਵਾਲੀ ਇੱਕ ਤੋਂ ਬਾਅਦ ਇਹ ਦੂਜੀ ਜਾਂ ਇੱਕ ਤੋਂ ਬਾਅਦ ਇਹ ਵਾਲੀ, ਭਾਵ ਇੱਕ ਅਰਧਵਿਆਸੀ ਖੰਡ ਦਾ ਖੇਤਰਫਲ ਪਤਾ ਕਰੋ, ਬਸ ਇਹ ਵੇ। ਸੋ ਅਸੀਂ ਕੀ ਕਰਨਾ ਬੱਚੇ, ਇਹਦਾ ਮਤਲਬ ਕਿ ਪੂਰੇ ਚੱਕਰ ਦਾ, ਇਹ ਪੂਰਾ ਜੋ ਛਤਰੀ ਹੈ ਇਹਦਾ ਅਰਧ ਵਿਆਸ ਕੱਢ ਲਵੋ ਤੇ ਅੱਠ ਦੇ ਨਾਲ ਤਕਸੀਮ ਕਰ ਦਿਓ, ਅੱਠ ਨਾਲ ਭਾਗ ਕਰ ਦੇਵੋ, ਡਿਵਾਈਡ ਕਰ ਦੇਵੋ, ਇੰਨਾ ਸੌਖਾ ਹੈ। ਸੋ ਇਹ ਦੇਖੋ, ਛਤਰੀ ਦਾ ਅਰਧ ਵਿਆਸ ਆਰ ਬਰਾਬਰ ਪੰਤਾਲੀ ਸੈਂਟੀਮੀਟਰ, ਕਿਉਂ ਇਹਨਾਂ ਨੇ ਕਿਹਾ ਪੰਤਾਲੀ ਸੈਂਟੀਮੀਟਰ ਦੀ ਹੈਗੀ ਹੈ ਤਾਰ। ਪੰਤਾਲੀ ਸੈਂਟੀਮੀਟਰ ਲੰਬੀਆਂ ਤਾਰਾਂ ਅਰਧ ਵਿਆਸ ਦੇ ਰੂਪ ਵਿੱਚ ਛਤਰੀ ਨੂੰ ਅੱਠ ਬਰਾਬਰ ਅਰਧਵਿਆਸੀ ਖੰਡਾਂ ਵਿੱਚ ਵੰਡਦੀਆਂ ਹਨ, ਠੀਕ ਹੈ ਜੀ। ਭਾਵ ਦੋ ਲਗਾਤਾਰ ਤਾਰਾਂ ਦੇ ਵਿਚਕਾਰ ਦਾ ਖੇਤਰਫਲ ਕਿਹਦੇ ਬਰਾਬਰ ਹੋਏਗਾ? ਇੱਕ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ ਛਤਰੀ ਦੇ ਖੇਤਰਫਲ ਦਾ ਅੱਠਵਾਂ ਹਿੱਸਾ। ਇੰਨਾ ਸੌਖਾ ਹੈ ਦੇਖੋ ਬੱਚੇ। ਹੁਣ ਹੁਣ ਮਤਲਬ ਕਿ ਅਸੀਂ ਗੱਲ ਜਿਹੜੀ ਸਮਝ ਲਈਏ, ਭੂਮਿਕਾ ਬੰਨ੍ਹ ਲਈਏ, ਤੇ ਸਵਾਲ ਬੜਾ ਸੌਖਾ ਹੈ। ਸੋ ਛਤਰੀ ਦਾ ਖੇਤਰਫਲ ਬਰਾਬਰ ਪਾਈ ਆਰ ਵਰਗ ਬਰਾਬਰ ਬਾਈ ਬਟਾ ਸੱਤ ਗੁਣਾ ਪੰਤਾਲੀ ਗੁਣਾ ਪੰਤਾਲੀ। ਸੋ ਇਹ ਸਾਰੇ ਨੂੰ ਜਿਹੜੇ ਗੁਣਾ ਕੀਤਾ, ਪੰਤਾਲੀ ਦੇ ਪੰਤਾਲੀ ਦਾ ਵਰਗ ਤੇ ਆ ਜਾਏਗਾ ਵੀਹ ਸੌ ਪੱਚੀ। ਸੋ ਵੀਹ ਸੌ ਪੱਚੀ ਨੂੰ ਬਾਈ ਨਾਲ ਗੁਣਾ ਕੀਤਾ, ਚੁਤਾਲੀ ਹਜ਼ਾਰ ਪੰਜ ਸੌ ਪੰਜਾਹ ਬਟਾ ਸੱਤ, ਠੀਕ ਹੈ। ਇਹ ਆ ਗਿਆ ਪੂਰੀ ਛਤਰੀ ਦਾ। ਸੋ ਦੋ ਲਗਾਤਾਰ ਤਾਰਾਂ ਦੇ ਵਿਚਕਾਰ ਦਾ ਖੇਤਰਫਲ ਬਟਾ ਅੱਠ, ਕਿਉਂ ਅੱਠ ਹਿੱਸੇ ਹੈਗੇ ਨੇ। ਸੋ ਇਹਨੂੰ ਦੋ ਨੂੰ ਚਾਰ, ਇਹ ਦੋ ਨਾਲ ਭਾਗ ਹੁੰਦਾ ਹੈ, ਦੋ ਨਾਲ ਭਾਗ ਕੀਤਾ ਤੇ ਬਾਈ ਹਜ਼ਾਰ ਦੋ ਸੌ ਪਝੱਤਰ ਆ ਗਿਆ, ਤੇ ਇਹ ਦੋ ਚੌਕੇ ਅੱਠ ਤੇ ਚਾਰ ਸੱਤੇ ਅਠਾਈ। ਸੋ ਬਾਈ ਹਜ਼ਾਰ ਦੋ ਸੌ ਪਝੱਤਰ ਬਟਾ ਅਠਾਈ ਸੈਂਟੀਮੀਟਰ ਵਰਗ। ਇੱਕ ਹੈ ਦੋ ਲਗਾਤਾਰ ਤਾਰਾਂ ਵਿਚਕਾਰਲਾ ਖੇਤਰਫਲ, ਭਾਵ ਇੱਕ ਅਰਧਵਿਆਸੀ ਖੰਡ ਦਾ ਖੇਤਰਫਲ, ਇਹੀ ਇਹਨਾਂ ਨੇ ਪੁੱਛਿਆ ਸੀ। ਸੋ ਇਹ ਸਾਡਾ ਜਵਾਬ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਸਵਾਲ ਅੱਠਵਾਂ, ਨੌਵਾਂ ਤੇ ਦਸਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।